ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਤੁਹਾਡੇ ਆਪਣੇ ਕਿਰਨ ਬੁਟੀਕ ਵੱਲੋਂ ਉਮੀਦ ਕਰਦੀ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ। ਅੱਜ ਮੈਂ ਤੁਹਾਡੇ ਸਾਰਿਆਂ ਲਈ ਲੈ ਕੇ ਆਈ ਹਾਂ ਬਹੁਤ ਹੀ ਸੋਹਣਾ ਨੀਡਲ ਵਰਕ ਦਾ ਸੂਟ, ਜੋ ਆਪਾਂ ਹੁਣ ਰੈਡੀ ਕੀਤਾ ਹੈ। ਇਹ ਇਸ ਦਾ ਕਮੀਜ਼ ਹੈ ਜੀ, ਤੁਸੀਂ ਦੇਖ ਸਕਦੇ ਹੋ। ਬਹੁਤ ਹੀ ਸੋਹਣਾ ਸੂਟ ਬਣ ਕੇ ਰੈਡੀ ਹੋਇਆ ਹੈ। ਇਹ ਫੁੱਲ ਸੂਟ ਕਸਟਮਰ ਦੀ ਡਿਮਾਂਡ ਦੇ ਅਕੋਰਡਿੰਗ ਹੀ ਬਣਾਇਆ ਗਿਆ ਹੈ, ਜਿੱਦਾਂ ਉਹਨਾਂ ਨੇ ਆਪਾਂ ਨੂੰ ਦੱਸਿਆ ਸੀ ਕਿ ਉਹਨਾਂ ਨੇ ਇੱਦਾਂ ਬਣਵਾਉਣਾ ਹੈ। ਇਸ ਦੀ ਨੈਕ ਦੇ ਉੱਪਰ ਵਰਕ ਕੀਤਾ ਗਿਆ ਹੈ, ਬਹੁਤ ਹੀ ਸੋਹਣਾ ਵਰਕ ਕੀਤਾ ਗਿਆ ਇਸ ਦੀ ਨੈਕ ਦੇ ਉੱਪਰ, ਤੁਸੀਂ ਦੇਖ ਸਕਦੇ ਹੋ ਜੀ। ਐਂਡ ਇਹ ਇਸ ਦਾ ਘੇਰਾ ਹੈ ਜੀ। ਇਸ ਦੇ ਉੱਪਰ ਨਿੱਕੀ ਨਿੱਕੀ ਬੂਟੀ ਪਾਈ ਗਈ ਹੈ ਤੇ ਸੈਂਟਰ ਦੇ ਵਿੱਚ ਇੱਕ ਵੇਲ ਵੀ ਅਟੈਚ ਕੀਤੀ ਗਈ ਹੈ ਜੀ। ਇਸ ਦਾ ਫੈਬਰਿਕ ਰਹੇਗਾ ਜੀ ਖਾਦੀ ਕਾਟਨ। ਬਹੁਤ ਹੀ ਸੋਹਣੇ ਕਲਰ ਕੰਬੀਨੇਸ਼ਨ ਬਣਾ ਕੇ ਸੂਟ ਦੇ ਉੱਪਰ ਨੀਡਲ ਵਰਕ ਕੀਤਾ ਗਿਆ ਹੈ ਜੀ। ਬਹੁਤ ਹੀ ਸੋਹਣਾ ਸੂਟ ਬਣ ਕੇ ਰੈਡੀ ਹੋਇਆ ਹੈ, ਤੁਸੀਂ ਦੇਖ ਸਕਦੇ ਹੋ। ਵਰਕ ਪੂਰਾ ਵਧੀਆ ਹੋਇਆ ਇਸ ਦੇ ਉੱਪਰ ਪੂਰੀ ਸਫਾਈ ਨਾਲ, ਐਂਡ ਸੈਂਟਰ ਦੇ ਵਿੱਚ ਇਸ ਤੇ ਵੇਲ ਅਟੈਚ ਕੀਤੀ ਗਈ ਹੈ ਜੀ, ਜੋ ਬਹੁਤ ਹੀ ਸੋਹਣੀ ਲੱਗ ਰਹੀ ਹੈ। ਸੂਟ ਦੀ ਲੁੱਕ ਨੂੰ ਹੋਰ ਵੀ ਵਧੀਆ ਬਣਾ ਰਹੀ ਆ। ਇਹ ਇਸ ਦੀਆਂ ਬਾਹਾਂ ਦੇ ਉੱਪਰ ਵਰਕ ਕੀਤਾ ਗਿਆ ਹੈ ਜੀ, ਤੁਸੀਂ ਦੇਖ ਸਕਦੇ ਹੋ। ਇਹ ਇਸ ਦੀ ਬਾਟਮ ਹੈ, ਜਿਸ ਦੀ ਬਾਟਮ ਦੇ ਉੱਪਰ ਵੀ ਵਰਕ ਕੀਤਾ ਗਿਆ ਹੈ। ਦੂਸਰੀ ਸਾਈਡ ਹੈ ਜੀ, ਦੇਖ ਸਕਦੇ ਹੋ। ਇਹ ਮਸਟਰਡ ਕਲਰ ਦੇ ਉੱਪਰ ਵਰਕ ਕੀਤਾ ਗਿਆ ਹੈ। ਬਹੁਤ ਹੀ ਸੋਹਣਾ ਸੂਟ ਬਣ ਕੇ ਰੈਡੀ ਹੋਇਆ ਹੈ। ਤੁਹਾਨੂੰ ਇਹ ਸੂਟ ਕਿੱਦਾਂ ਦਾ ਲੱਗਿਆ, ਸਾਨੂੰ ਕਮੈਂਟ ਸੈਕਸ਼ਨ 'ਚ ਜ਼ਰੂਰ ਦੱਸਿਓ। ਤੁਸੀਂ ਵੀ ਜੇ ਇੱਦਾਂ ਦੇ ਸੋਹਣੇ ਸੋਹਣੇ ਸੂਟ ਸਾਡੇ ਤੋਂ ਰੈਡੀ ਕਰਵਾਉਣੇ ਆ ਤਾਂ ਸਾਨੂੰ ਕਮੈਂਟਸ ਦੇ ਵਿੱਚ ਦੱਸ ਸਕਦੇ ਹੋ ਜੀ। ਸੋ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਜੀ ਇੱਦਾਂ ਦੇ ਸੋਹਣੇ ਸੋਹਣੇ ਸੂਟਾਂ ਦੇ ਡਿਜ਼ਾਈਨ ਦੇਖਣ ਲਈ। ਧੰਨਵਾਦ ਜੀ।